ਭੀਖ ਮੰਗਣ ਦੇ ਉੱਤੇ ਪਹਿਲੀ ਐਫ ਆਈ ਆਰ ਦਰਜ ਹੋ ਗਈ ਹੈ। ਇੱਕ ਔਰਤ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਦਰਅਸਲ ਇਹ ਔਰਤ ਬੱਚਿਆਂ ਨੂੰ ਲੈ ਕੇ ਭੀਖ ਮੰਗਦੀ ਹੁੰਦੀ ਸੀ, ਜਿਸ ਤੋਂ ਬਾਅਦ ਪੁਲਿਸ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭੀਖ ਮੰਗਣ ਨੂੰ ਲੈ ਕੇ ਪੰਜਾਬ ਸਰਕਾਰ ਦੀ ਸਖਤੀ ਦੇਖਣ ਨੂੰ ਮਿਲੀ ਹੈ। ਬੱਚਿਆਂ ਦੇ ਨਾਲ ਭੀਖ ਮੰਗਣ ਵਾਲੀ ਔਰਤ ਦੇ ਖਿਲਾਫ ਪੁਲਿਸ ਨੇ ਸਖਤ ਕਾਰਵਾਈ ਕੀਤੀ ਹੈ। ਪੰਜਾਬ ਸਰਕਾਰ ਵੱਲੋਂ ਸੜਕਾਂ ਦੇ ਉੱਤੇ ਤੇ ਚੌਰਾਹਿਆਂ ਦੇ ਉੱਤੇ ਭੀਖ ਮੰਗਣ ਦੇ ਖਿਲਾਫ ਸ਼ੁਰੂ ਕੀਤੇ ਗਏ ਅਭਿਆਨ ਤਹਿਤ ਅੰਮ੍ਰਿਤਸਰ ਦੇ ਵਿੱਚ ਪਹਿਲੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਡੀਸੀ ਦਫ਼ਤਰ ਤੋਂ ਮਿਲੇ ਹੁਕਮਾਂ ਦੇ ਆਧਾਰ ਦੇ ਉੱਤੇ ਰਣਜੀਤ ਐਵਨਿਊ ਪੁਲਿਸ ਨੇ ਇੱਕ ਔਰਤ ਨਿਰਮਲਾ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ, ਜੋ ਬੱਚਿਆਂ ਨੂੰ ਅੱਗੇ ਕਰਕੇ ਗੱਡੀਆਂ ਕੋਲੋਂ ਭੀਖ ਮੰਗ ਰਹੀ ਸੀ। ਥਾਣਾ ਮੁਖੀ ਰੋਬਿਨ ਹੰਸ ਨੇ ਪੁਸ਼ਟੀ ਕੀਤੀ ਹੈ ਕਿ ਇਹ ਕਾਰਵਾਈ ਡੀਸੀ ਦਫ਼ਤਰ ਦੀ ਸ਼ਿਕਾਇਤ ਤੇ ਹੋਈ ਹੈ। ਸਰਕਾਰ ਹੁਣ ਇਹ ਵੀ ਜਾਂਚੇਗੀ ਕਿ ਇਹ ਲੋਕ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਬੱਚੇ ਕਿਹਨਾਂ ਦੇ ਨੇ। ਜ਼ਿਕਰਯੋਗ ਹੈ ਕਿ ਇਹ ਅੰਮ੍ਰਿਤਸਰ ਦੀ ਪਹਿਲੀ ਕਾਰਵਾਈ ਹੈ, ਪਰ ਸੰਦੇਸ਼ ਸਾਫ਼ ਹੈ। ਭੀਖ ਮੰਗਣ ਦੀ ਵਿਵਸਥਾ ਪਿੱਛੇ ਲੁਕੇ ਮਾਫੀਆ ਤੇ ਨਕਲੀ ਢਾਂਚਿਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੰਜਾਬ ਸਰਕਾਰ ਦਾ ਇਹ ਕਦਮ ਸਿਰਫ ਕਾਨੂੰਨੀ ਨਹੀਂ, ਸਮਾਜਿਕ ਸੁਧਾਰ ਵੱਲ ਵੀ ਇੱਕ ਅਹਿਮ ਕਦਮ ਸਾਬਤ ਹੋ ਰਿਹਾ ਹੈ। Live Punjabi TV ਦੇ ਲਈ ਮਾਨਵ ਦੀ ਰਿਪੋਰਟ।
ਡੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ। ਉਸ ਕੰਪਲੇਨ ਦੇ ਵਿਭਾਗ 'ਤੇ ਆਪਾਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਇੱਕ ਲੇਡੀਜ਼ ਹੈ, ਉਹਦੇ ਖਿਲਾਫ, ਜੋ ਕਿ ਇੱਥੇ ਆ ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਵਾ ਉਹਨਾਂ ਕੋਲ ਭੀਖ ਮੰਗਦੀ, ਨਾਲ ਬੱਚਿਆਂ ਨੂੰ ਅੱਗੇ ਕਰਕੇ ਉਹ ਮੰਗ- ਅ, ਭੀਖ ਮੰਗਦੀ ਸੀ।
ਤੇ ਸਰ, ਅਕਸਰ ਹੀ ਦੇਖਿਆ ਜਾਂਦਾ ਰੋਡਾਂ ਤੇ ਬੱਚਿਆਂ ਨੂੰ ਜ਼ਿਆਦਾ ਉਹ ਕਰਦੇ ਆ, ਅਹ ਪੁਲਿਸ ਪਾਰਟੀ ਵੱਲੋਂ ਹੋਰ ਸਟ੍ਰਿਕਟ ਮਾਮਲਾ ਲਿਆ ਜਾਏਗਾ?
ਇਹ ਬਿਲਕੁਲ ਜੀ, ਹੁਣ ਅ, ਜਿਵੇਂ ਕਿ ਸਰਕਾਰ ਇਹਦੇ ਵਿੱਚ ਕੰਮ ਕਰ ਰਹੀ ਹੈ, ਡੀਸੀ ਆਫਿਸ ਵੱਲੋਂ ਵੀ ਇਹਦੇ ਖਿਲਾਫ ਸਾਨੂੰ ਕੰਪਲੇਂਟਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਵਾ ਉਹ ਸਾਡੇ ਧਿਆਨ 'ਚ ਜਾਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ, ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ। ਉਸ ਰਿਗਾਰਡਿੰਗ ਆਪਾਂ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ, ਚਾਈਲਡ ਲੇਬਰ।
ਸਰ, ਕਿਹੜੀ ਲੇਡੀ ਫੜੀ, ਉਹ ਤੇ ਕੀ ਕਾਰਵਾਈ ਹੋਈ, ਕਿਹੜਾ
ਉਹਦੇ ਤੇ ਪਰਚਾ ਦਿੱਤਾ ਜੀ ਆਪਾਂ ਜਿਹੜੀ ਹੈਗੀ ਹੈ।
ਅਰੈਸਟ ਹੋ ਗਈ?
ਬਿਲਕੁਲ।
ਸਰ, ਪਹਿਲਾ ਮਾ- ਇਹ ਪਰਚਾ ਹੋਇਆ ਜੀ ਇਹ।
ਜੀ ਬਿਲਕੁਲ।
ਹੁਣ ਅੱਗੋਂ ਵੀ ਇਸ ਤਰ੍ਹਾਂ ਦੇ ਜਾਰੀ ਰਹਿਣਗੇ ਜੀ?
ਭੀਖ ਮੰਗਣ ਦੇ ਉੱਤੇ ਪਹਿਲੀ ਐਫ ਆਈ ਆਰ ਦਰਜ ਹੋ ਗਈ ਹੈ। ਇੱਕ ਔਰਤ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਦਰਅਸਲ ਇਹ ਔਰਤ ਬੱਚਿਆਂ ਨੂੰ ਲੈ ਕੇ ਭੀਖ ਮੰਗਦੀ ਹੁੰਦੀ ਸੀ, ਜਿਸ ਤੋਂ ਬਾਅਦ ਪੁਲਿਸ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭੀਖ ਮੰਗਣ ਨੂੰ ਲੈ ਕੇ ਪੰਜਾਬ ਸਰਕਾਰ ਦੀ ਸਖਤੀ ਦੇਖਣ ਨੂੰ ਮਿਲੀ ਹੈ। ਬੱਚਿਆਂ ਦੇ ਨਾਲ ਭੀਖ ਮੰਗਣ ਵਾਲੀ ਔਰਤ ਦੇ ਖਿਲਾਫ ਪੁਲਿਸ ਨੇ ਸਖਤ ਕਾਰਵਾਈ ਕੀਤੀ ਹੈ। ਪੰਜਾਬ ਸਰਕਾਰ ਵੱਲੋਂ ਸੜਕਾਂ ਦੇ ਉੱਤੇ ਤੇ ਚੌਰਾਹਿਆਂ ਦੇ ਉੱਤੇ ਭੀਖ ਮੰਗਣ ਦੇ ਖਿਲਾਫ ਸ਼ੁਰੂ ਕੀਤੇ ਗਏ ਅਭਿਆਨ ਤਹਿਤ ਅੰਮ੍ਰਿਤਸਰ ਦੇ ਵਿੱਚ ਪਹਿਲੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਡੀਸੀ ਦਫ਼ਤਰ ਤੋਂ ਮਿਲੇ ਹੁਕਮਾਂ ਦੇ ਆਧਾਰ ਦੇ ਉੱਤੇ ਰਣਜੀਤ ਐਵਨਿਊ ਪੁਲਿਸ ਨੇ ਇੱਕ ਔਰਤ ਨਿਰਮਲਾ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ, ਜੋ ਬੱਚਿਆਂ ਨੂੰ ਅੱਗੇ ਕਰਕੇ ਗੱਡੀਆਂ ਕੋਲੋਂ ਭੀਖ ਮੰਗ ਰਹੀ ਸੀ। ਥਾਣਾ ਮੁਖੀ ਰੋਬਿਨ ਹੰਸ ਨੇ ਪੁਸ਼ਟੀ ਕੀਤੀ ਹੈ ਕਿ ਇਹ ਕਾਰਵਾਈ ਡੀਸੀ ਦਫ਼ਤਰ ਦੀ ਸ਼ਿਕਾਇਤ ਤੇ ਹੋਈ ਹੈ। ਸਰਕਾਰ ਹੁਣ ਇਹ ਵੀ ਜਾਂਚੇਗੀ ਕਿ ਇਹ ਲੋਕ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਬੱਚੇ ਕਿਹਨਾਂ ਦੇ ਨੇ। ਜ਼ਿਕਰਯੋਗ ਹੈ ਕਿ ਅੰਮ੍ਰਿਤਸਰ ਦੀ ਪਹਿਲੀ ਕਾਰਵਾਈ ਹੈ, ਪਰ ਸੰਦੇਸ਼ ਸਾਫ਼ ਹੈ: ਭੀਖ ਮੰਗਣ ਦੀ ਵਿਵਸਥਾ ਪਿੱਛੇ ਲੁਕੇ ਮਾਫੀਆ ਤੇ ਨਕਲੀ ਢਾਂਚਿਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੰਜਾਬ ਸਰਕਾਰ ਦਾ ਇਹ ਕਦਮ ਸਿਰਫ ਕਾਨੂੰਨੀ ਨਹੀਂ, ਸਮਾਜਿਕ ਸੁਧਾਰ ਵੱਲ ਵੀ ਇੱਕ ਅਹਿਮ ਕਦਮ ਸਾਬਤ ਹੋ ਰਿਹਾ ਹੈ। Live Punjabi TV ਦੇ ਲਈ ਮਾਨਵ ਦੀ ਰਿਪੋਰਟ।
ਡੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ, ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ। ਉਸ ਕੰਪਲੇਨ ਦੇ ਵਿਭਾਗ ਤੇ ਆਪਾਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਇੱਕ ਲੇਡੀਜ਼ ਹੈ, ਉਹਦੇ ਖਿਲਾਫ, ਜੋ ਕਿ ਇੱਥੇ ਆ ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਵਾ, ਉਹਨਾਂ ਕੋਲ ਭੀਖ ਮੰਗਦੀ, ਨਾਲ ਬੱਚਿਆਂ ਨੂੰ ਅੱਗੇ ਕਰਕੇ ਉਹ ਮੰਗ- ਅਹ ਭੀਖ ਮੰਗਦੇ ਸੀ।
ਤੇ ਸਰ, ਅਕਸਰ ਹੀ ਦੇਖਿਆ ਜਾਂਦਾ ਰੋਡਾਂ ਤੇ ਬੱਚਿਆਂ ਨੂੰ ਜ਼ਿਆਦਾ ਉਹ ਕਰਦੇ ਆ, ਅਹ ਪੁਲਿਸ ਅੱਜ ਵੱਲੋਂ ਹੋਰ ਸਟਿੱਕਰ ਮਾਮਲਾ ਲਿਆ ਜਾਏਗਾ?
ਇਹ ਬਿਲਕੁਲ ਜੀ, ਹੁਣ ਅ, ਜਿਵੇਂ ਕਿ ਸਰਕਾਰ ਇਹਦੇ ਵਿੱਚ ਕੰਮ ਕਰ ਰਹੀ ਹੈ, ਡੀਸੀ ਆਫਿਸ ਵੱਲੋਂ ਵੀ ਇਹਦੇ ਖਿਲਾਫ ਸਾਨੂੰ ਕੰਪਲੇਂਟਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਵਾ, ਉਹ ਸਾਡੇ ਧਿਆਨ 'ਚ ਜਾਂ ਫਿਰ ਜੋ ਵੀ ਆਊਗਾ, ਆਪਾਂ ਉਹ ਦੇਖ ਦੇਖਾਂਗੇ, ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ। ਉਸ ਰਿਗਾਰਡਿੰਗ ਆਪਾਂ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ, ਚਾਈਲਡ ਲੇਬਰ।
ਸਰ, ਕਿਹੜੀ ਲੇਡੀ ਫੜੀ, ਉਹ ਤੇ ਕੀ ਕਾਰਵਾਈ ਹੋਈ, ਕਿਹੜਾ
ਉਹਦੇ ਤੇ ਪਰਚਾ ਦਿੱਤਾ ਜੀ ਆਪਾਂ ਜਿਹੜੀ ਹੈਗੀ ਹੈ।
ਤੇ ਅਰੈਸਟ ਹੋ ਗਈ?
ਬਿਲਕੁਲ।
ਸਰ, ਪਹਿਲਾ ਮਾ- ਇਹ ਪਰਚਾ ਹੋਇਆ ਜੀ ਇਹ, ਹੁਣ ਅੱਗੋਂ ਵੀ ਇਸ ਤਰ੍ਹਾਂ ਦੇ ਜਾਰੀ ਰਹਿਣਗੇ ਜੀ?
ਜੀ ਬਿਲਕੁਲ। ਬਿਲਕੁਲ ਜੀ, ਬਿਲਕੁਲ।